ਊਂ ਤੈਨੂੰ ਟਰੈਕਟਰਾਂ ਦਾ ਸ਼ੌਂਕ ਕਿੰਨੇ ਕੁ ਚਿਰ ਤੋਂ ਆ?
ਮੈਨੂੰ ਤਾਂ ਜੀ ਛੋਟੇ ਹੁੰਦੇ ਹੀ ਸ਼ੌਂਕ ਆ ਜੀ।
ਛੋਟੇ ਹੁੰਦੇ ਸੀ ਆ, ਹੁਣ ਕੰਮ ਚਲਾ ਲਿਆ।
ਹਾਂ ਹਾਂ, ਕੰਮ ਚਲਾ ਲਿਆ।
ਓਕੇ, ਤੇ ਮੈਨੂੰ ਇਹ ਦੱਸ, ਚੱਲ ਚਲਾਵੇ ਦਾ ਪਹਿਲਾਂ ਤਾਂ ਕਿਵੇਂ ਆ?
ਜਮਾ ਓਕੇ ਹੈ ਜਮਾ।
ਜਮਾ ਓਕੇ ਆ। ਟਰਾਈ ਤੈਂ ਲੈਤੀ ਸੀ ਕਿ ਤੇਰੇ ਬਾਪੂ ਨੇ ਲੈਤੀ ਸੀ?
ਟਰਾਈ ਮੇਰੇ ਬਾਪੂ ਨੇ ਲੈਤੀ ਸੀ, ਬਾਅਦ ਚ ਆਪੇ ਹੀ ਚਲਾਇਆ।
ਬਾਅਦ ਚ ਤੈਂ ਚਲਾਇਆ।
ਹਾਂ ਹਾਂ
ਓਕੇ ਓਕੇ। ਧਰਮੇ ਛਤਰੀ ਦਿਖਾ ਦਿਓ ਪਹਿਲਾਂ ਤਾਂ, ਪੂਰੀ ਨਵੀਂ ਛਤਰੀ ਲੱਗੀ ਹੋਈ ਆ ਤੇ ਵਿੱਚੋਂ ਮਗਰਾੜਾਂ ਦੀ ਕੰਡੀਸ਼ਨ ਦਿਖਾ ਹਨਾ, ਬਾਹਰੋਂ ਵੀ ਦਿਖਾ ਮਗਰਾੜ ਤੇ ਪਿੱਛੋਂ ਵੀ ਦਿਖਾ, ਟਰੈਕਟਰ ਸਾਫ਼ ਬਹੁਤ ਹੈ।
ਹਾਂ।
ਤੇ ਮਗਰਲੇ ਟਾਇਰ ਦੇ ਕਿੰਨੇ ਪੈਸੇ ਹੋਣੇ ਆ?
ਮਗਰਲੇ ਟਾਇਰ ਹੈਗੇ 80 85 ਪੈਸੇ।
80 85 ਪੈਸੇ ਸੱਜਣੋ ਪਿਛਲੇ ਟਾਇਰ ਨੇ, ਵੇਟ ਬੂਟ ਲੱਗੇ ਹੋਏ ਆ, ਰਿਮਾਂ ਦਾ ਚੈੱਕ ਕਰ ਲਓ। ਇਹ ਹੈਗਾ 2014 ਮਾਡਲ, ਇਹ ਹੈਗਾ ਸੋਨਾਲੀਕਾ DI 750, ਸਾਰੇ ਓਰੀਜਨਲ ਹੈ ਵੀ।
ਹਾਂਜੀ, 50 ਜੀ। ਇਹ ਵੀ ਓਰੀਜਨਲ, ਇਹਦਾ ਸ਼ੋਰੂਮ ਕੰਡੀਸ਼ਨ ਹੀ ਹੈ ਜਮਾ ਟਰੈਕਟਰ।
ਹਾਂ, ਉਦਾਂ ਤਾਂ ਨਹੀਂ ਮੈਂ ਕਿਹਾ ਕਈ ਵਾਰ ਲਿਸ਼ਕਾਂ ਵਾਲੀਆਂ ਮਾਰਦਾ ਕਿਤੇ, ਫੁਹਾਰਾ ਤਾਂ ਨਹੀਂ ਬਣਾਇਆ ਹੋਇਆ?
ਨਾ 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 ਜੀ, ਨਾ ਨਾ ਜੀ, ਇਹਦਾ ਸ਼ੋਰੂਮ ਕੰਡੀਸ਼ਨ ਆ ਟਰੈਕਟਰ।
ਸ਼ੋਰੂਮ ਕੰਡੀਸ਼ਨ ਹੈ।
ਹਾਂ ਜੀ, ਹਾਂ ਜੀ,
ਧਰਮੇ ਮੂਹਰਲੇ ਟਾਇਰ ਤਾਂ ਜਮੀ ਨਵੇਂ ਨੇ ਲੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰੋ? ਅੱਜ ਨਾ ਆਪਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਪਹੁੰਚੇ ਹੋਏ ਆ। ਇੱਥੇ ਨਾ ਇੱਕ ਜਿਵੇਂ ਕਹਿ ਦਈਏ ਸਾਰੀ ਟਰੈਕਟਰ ਮੰਡੀ ਦੇ ਵਿੱਚ ਛੋਟੀ ਉਮਰ ਦਾ ਵਪਾਰੀ ਆ ਸੁਖਪ੍ਰੀਤ ਬਾਈ ਨੇ BA ਪਾਸ ਕਰ ਲਈ। ਮੈਂ ਪੁੱਛਿਆ ਤੇ ਮੈਂ ਕਿਹਾ ਬਾਈ ਬਾਹਰ ਕਾਹਤੋਂ ਨਹੀਂ ਗਿਆ? ਕਹਿੰਦਾ ਬਾਹਰ ਨਹੀਂ ਜਾਣਾ ਜਰਾ, ਇੱਥੇ ਆਪਾਂ ਕੰਮ ਚਲਾਉਣਾ ਹਨਾ।
ਹਾਂ ਜੀ,
ਜਦੋਂ ਕੋਈ ਨੌਜਵਾਨ ਚਾਹੁੰਦਾ ਨਾ ਵੀ ਮੈਂ ਪੰਜਾਬ ਦੇ ਵਿੱਚ ਕੰਮ ਚਲਾਵਾਂ, ਤਾਂ ਫਿਰ ਸੱਜਣੋ ਉਹਦੀ ਸਪੋਰਟ ਕਰਨ ਦਾ ਹੱਕ ਵੀ ਪੰਜਾਬੀਆਂ ਦਾ ਬਣਦਾ। ਸਹੀ ਗੱਲ ਨਾ ਬਈ?
ਸਹੀ ਗੱਲ ਹੈ। ਹਾਂਜੀ,
ਜੇ ਜਵਾਕ ਬਾਹਰ ਨੂੰ ਭੱਜਦੇ ਆ, ਉਹਦੇ ਪਿੱਛੇ ਕਈ ਵਾਰ ਆਪਣਾ ਵੀ ਹੱਥ ਆ, ਆਪਾਂ ਉਹਦਾ ਸਾਥ ਨਹੀਂ ਦਿੰਦੇ।
ਹਾਂ ਜੀ, ਸਹੀ ਗੱਲ।
ਭਰਾ ਨੇ ਕੰਮ ਚਲਾਇਆ ਟਰੈਕਟਰਾਂ ਦਾ ਤੇ ਹੁਣ ਬਾਈ ਦਾ ਤੁਸੀਂ ਨੇ ਦੇਣਾ ਸਾਥ। ਆਪਾਂ ਅੱਜ ਦੋ ਟਰੈਕਟਰ ਲਿਆਏ ਆ।
ਹਾਂ ਜੀ, ਦੋ ਲੈ ਕੇ ਆਏ।
ਊਂ ਤੈਨੂੰ ਟਰੈਕਟਰਾਂ ਦਾ ਸ਼ੌਂਕ ਕਿੰਨੇ ਕੁ ਚਿਰ ਤੋਂ ਆ?
ਮੈਨੂੰ ਤਾਂ ਜੀ ਛੋਟੇ ਹੁੰਦੇ ਹੀ ਸ਼ੌਂਕ ਆ ਜੀ।
ਛੋਟੇ ਹੁੰਦੇ ਸੀ ਆ, ਹੁਣ ਕੰਮ ਚਲਾ ਲਿਆ।
ਹਾਂ ਹਾਂ, ਕੰਮ ਚਲਾ ਲਿਆ।
ਓਕੇ, ਇਹ ਕਿੰਨਾ ਮਾਡਲ ਹੈ?
ਇਹ 7 ਮਾਡਲ ਆ ਜੀ।
2007 ਮਾਡਲ ਹੈ, DI 60 ਹੈਗਾ, ਸੋਨਾਲੀਕਾ।
ਹਾਂ ਜੀ, ਸੋਨਾਲੀਕਾ ਜੀ।
ਓਕੇ, ਇਹਦਾ ਨੰਬਰ ਕਿੱਥੋਂ ਦਾ?
ਇਹ ਪੰਜਾਬ ਨੰਬਰ ਆ ਜੀ।
ਪੰਜਾਬ ਦਾ ਨੰਬਰ ਹੈ।
ਹਾਂਜੀ,
ਤੇ ਮੈਨੂੰ ਇਹ ਦੱਸ, ਚੱਲ ਚਲਾਵੇ ਦਾ ਪਹਿਲਾਂ ਤਾਂ ਕਿਵੇਂ ਆ?
ਜਮਾ ਓਕੇ ਹੈ ਜੀ ਜਮਾ।
ਜਮਾ ਓਕੇ ਆ। ਟਰਾਈ ਤੈਂ ਲੈਤੀ ਸੀ ਕਿ ਤੇਰੇ ਬਾਪੂ ਨੇ ਲੈਤੀ ਸੀ?
ਟਰਾਈ ਮੇਰੇ ਬਾਪੂ ਨੇ ਲੈਤੀ ਸੀ, ਬਾਅਦ ਚ ਆਪੇ ਹੀ ਚਲਾਇਆ।
ਬਾਅਦ ਚ ਤੈਂ ਚਲਾਇਆ।
ਹਾਂ,
ਓਕੇ, ਤੇ ਸਾਰਾ ਓਰੀਜਨਲ ਹੈ ਇਹ?
ਓਰੀਜਨਲ ਆ ਜੀ।
ਕਲਮ ਪੇਂਟ ਤਾਂ ਨਹੀਂ ਕਿਤੋਂ?
ਨਾ ਨਾ ਜੀ, ਓਰੀਜਨਲ।
ਓਕੇ, ਤੇ ਇੰਜਨ ਗੇਅਰ ਦਾ ਕਿਵੇਂ ਆ?
ਓਕੇ ਜੀ ਜਮਾ, ਟਰਾਈ ਬਾਅਦ PB ਮਤਲਬ 8 8 ਮੇਰੇ ਹਿਸਾਬ ਨਾਲ, ਪੰਜਾਬ ਨੰਬਰ ਆ।
ਨੰਬਰ ਇਹਦਾ? ਚਲੋ ਪੰਜਾਬ ਦਾ ਨੰਬਰ ਹੈ।
ਹਾਂ ਜੀ,
ਓਕੇ, ਧਰਮੇ ਛਤਰੀ ਦਿਖਾ ਦਿਓ ਪਹਿਲਾਂ ਤਾਂ, ਪੂਰੀ ਨਵੀਂ ਛਤਰੀ ਲੱਗੀ ਹੋਈ ਹੈ ਤੇ ਵਿੱਚੋਂ ਮਗਰਾੜਾਂ ਦੀ ਕੰਡੀਸ਼ਨ ਦਿਖਾ ਹਨਾ, ਬਾਹਰੋਂ ਵੀ ਦਿਖਾ ਮਗਰਾੜ ਤੇ ਪਿੱਛੋਂ ਵੀ ਦਿਖਾ, ਟਰੈਕਟਰ ਸਾਫ਼ ਬਹੁਤ ਹੈ।
ਹਾਂ।
ਤੇ ਮਗਰਲੇ ਟਾਇਰ ਦੇ ਕਿੰਨੇ ਪੈਸੇ ਹੋਣੇ ਆ?
ਮਗਰਲੇ ਟਾਇਰ ਹੈਗੇ 80 85 ਪੈਸੇ।
80 85 ਪੈਸੇ ਸੱਜਣੋ ਪਿਛਲੇ ਟਾਇਰ ਨੇ, ਵੇਟ ਬੂਟ ਲੱਗੇ ਹੋਏ ਆ, ਰਿਮਾਂ ਦਾ ਚੈੱਕ ਕਰ ਲਓ ਤੇ ਹੋਰ ਤੁਹਾਨੂੰ ਕੰਡੀਸ਼ਨ ਵੀ ਦਿਖਾ ਦੇ ਚੰਗੀ ਤਰ੍ਹਾਂ ਟਰੈਕਟਰ ਦੀ ਹਨਾ। ਤੇ ਮੂਹਰਲੇ ਟਾਇਰ ਕਿੰਨੇ ਪੈਸੇ ਹੋਣੇ ਇਹਦੇ?
ਮੂਹਰਲੇ 70 75 ਪੈਸੇ ਹੈਗੇ ਆ ਟਾਇਰ ਜੀ।
70 75 ਪੈਸੇ ਮੂਹਰਲੇ ਟਾਇਰ ਨੇ, ਮਾਡਲ 2007 ਦੱਸਿਆ, ਨੰਬਰ ਵੀ ਤਾਂ ਪੰਜਾਬ ਦੀ ਦੱਸਿਆ ਹਨਾ।
ਹਾਂ ਜੀ, ਹਾਂ ਜੀ।
ਤੇ ਜੇ ਇਹਦੇ ਰੇਟ ਦੀ ਗੱਲ ਕਰੀਏ,
ਇਹਦੀ ਰੇਟ ਦੀ 295 ਦਾ ਜੀ।
2,95,000 ਰੁਪਏ ਡਿਮਾਂਡ ਹੈ, ਬਣੂ ਕਿੰਨੇ ਕੁ ਦਾ ਇਹ?
ਹਾਂ ਜੀ, ਬਣੂ ਜੀ, ਆਪਾਂ ਦੇ ਦਾਂਗੇ 80 ਦਾ ਦੇ ਦਾਂਗੇ।
80 ਦਾ ਦੇ ਦਾਂਗੇ, 15,000 ਡਿਸਕਾਊਂਟ ਕਰ ਦਾਂਗੇ।
ਹਾਂ ਜੀ, ਕਰ ਦਾਂਗੇ।
ਲੈ ਮਿੱਤਰੋ, 20,000 ਡਿਸਕਾਊਂਟ ਹੋ ਜੂ। ਜਿਹੜੇ ਵੀ ਸੱਜਣ ਨੇ ਲੈਣਾ ਤਾਂ ਫੋਨ ਲਾ ਲਿਓ, ਨੰਬਰ ਬਾਈ ਦਾ ਡਿਸਕ੍ਰਿਪਸ਼ਨ ਦੇ ਵਿੱਚ ਲਿਖਿਆ ਪਿਆ। ਤੇ ਜਿਹੜਾ ਆ ਖੜਾ ਵੀਰੇ,
ਇਹ ਵੀਰ ਇਹ ਹੀ ਹੈ 2014 ਮਾਡਲ ਆ।
ਇਹ ਹੈਗਾ 2014 ਮਾਡਲ, ਇਹ ਹੈਗਾ ਸੋਨਾਲੀਕਾ DI 750, ਸਾਰੇ ਓਰੀਜਨਲ ਹੈ ਵੀ।
ਹਾਂਜੀ, 50 ਜੀ। ਇਹ ਵੀ ਓਰੀਜਨਲ, ਇਹਦਾ ਸ਼ੋਰੂਮ ਕੰਡੀਸ਼ਨ ਹੀ ਹੈ ਜਮਾ ਟਰੈਕਟਰ।
ਹਾਂ, ਉਦਾਂ ਤਾਂ ਨਹੀਂ ਮੈਂ ਕਿਹਾ ਕਈ ਵਾਰ ਲਿਸ਼ਕਾਂ ਵਾਲੀਆਂ ਮਾਰਦਾ ਕਿਤੇ, ਫੁਹਾਰਾ ਤਾਂ ਨਹੀਂ ਬਣਾਇਆ ਹੋਇਆ?
ਨਾ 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 ਜੀ, ਨਾ ਨਾ ਜੀ, ਇਹਦਾ ਸ਼ੋਰੂਮ ਕੰਡੀਸ਼ਨ ਆ ਟਰੈਕਟਰ।
ਸ਼ੋਰੂਮ ਕੰਡੀਸ਼ਨ ਹੈ।
ਹਾਂ ਜੀ, ਹਾਂ ਜੀ।
ਧਰਮੇ ਮੂਹਰਲੇ ਟਾਇਰ ਤਾਂ ਜਮੀ ਨਵੇਂ ਨੇ ਲੈ ਹਨਾ। ਤੇ ਕੰਡੀਸ਼ਨ ਦਿਖਾ ਦੇ ਟਰੈਕਟਰ ਦੀ, ਕਿੰਨੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਤੇ ਆਹ ਵੀ ਦਿਖਾ ਲੈ, ਮਗਰਾੜ ਦਿਖਾ ਦੇ।
ਕਿੰਨੇ ਸਾਫ਼ ਨੇ ਨਾ, ਪੈਰਦਾਨ ਦਿਖਾ ਦੇ ਚੰਗੀ ਤਰ੍ਹਾਂ ਲੈ।
ਹਾਂ ਜੀ।
ਯਾਨੀ ਕਿ ਪੂਰਾ ਘੈਂਟ ਟਰੈਕਟਰ ਹੈ, ਛਤਰੀ ਇਹਦੀ ਵੀ ਨਵੀਂ ਆ ਬਾਈ, ਹਨਾ? ਆਹ ਡੈਕ ਡੁੱਕ ਸਾਰਾ ਪਾਈ ਦੇ ਦਾਂਗੇ।
ਹਾਂ ਜੀ, ਨਵੀਂ। ਹਾਂ ਹੀ ਦੇ ਦਾਂਗੇ ਜੀ ਨਾਲ।
ਓਕੇ, ਤੇ ਮਗਰਲੇ ਟਾਇਰ ਦੇ ਕਿੰਨੇ ਪੈਸੇ ਹੋਣੇ ਆ?
ਮਗਰਲੇ ਹੈਗੇ ਜੀ ਅੱਧੇ ਕੇ ਪੈਸੇ, ਅੱਧੇ ਕੇ ਟਾਇਰ ਨਾਲ ਦੇ ਆ, ਹਾਂ ਜੀ।
ਅੱਧੇ ਕੁ ਟਾਇਰ ਨੇ, 50 ਕੁ ਪੈਸੇ, ਯਾਨੀ ਕਿ ਗੁੱਡੀਅਰ ਦਾ ਜੋੜਾ ਹੈ, ਹਨਾ?
ਹਾਂਜੀ।
14 ਦੇ ਟਾਇਰ ਨੇ ਇਹ, 14 28 ਚ, ਹਨਾ?
ਹਾਂ ਜੀ।
ਓਕੇ, ਤੇ ਲਿੰਕਾਂ ਲੁੰਕਾਂ ਦਾ ਟਰੈਕਟਰ ਸਾਰਾ ਸਾਫ਼ ਹੈ।
ਸਾਫ ਆ, ਮੈਂ ਰੀਜਨਲ ਹੀ ਹੈ।
ਓਕੇ, ਇੰਜਨ ਗੇਅਰ ਦੀ ਇਹਦੀ ਵੀ ਗਾਰੰਟੀ ਆ ਪੂਰੀ ਫੁੱਲ?
ਹਾਂ, ਇਹ ਵੀ ਗਾਰੰਟੀ ਹੈ, ਹਾਂਜੀ।
ਓਕੇ, ਤੇ ਹੁਣ ਜੇ ਆਪਾਂ ਇਹਦੀ ਗੱਲ ਕਰੀਏ, ਇਹ ਓਨਰ ਕਿਵੇਂ ਹੋਊ?
ਇਹ ਦੂਜੇ ਨਾਲ ਜੀ, ਰਿਸ਼ਤੇਦਾਰੀ ਚ।
ਸੈਕੰਡ ਓਨਰ ਹੈ,
ਹਾਂ, ਰਿਸ਼ਤੇਦਾਰੀ ਚ ਨਾ ਹੋਇਆ ਵਾ ਆਪਣੇ, ਮਤਲਬ ਨਹੀਂ ਆਪਣੇ ਨਹੀਂ, ਮਤਲਬ ਦੂਜੇ ਜਿਹੜੇ ਨੇ ਲੈਤਾ ਸੀਗਾ ਉਹਦੇ ਗਾਹਾਂ ਰਿਸ਼ਤੇਦਾਰੀ ਚ ਨਾ ਹੋਇਆ ਵਾ।
ਤੁਹਾਡੇ ਰਿਸ਼ਤੇਦਾਰੀ ਚ ਨਾਮ ਹੋਇਆ ਹੋਇਆ? ਹਾਂ, ਚਲੋ ਦੂਜੇ ਨਾਮ ਆ, ਨੰਬਰ ਪੰਜਾਬ ਦਾ।
ਹਾਂ, ਦੂਜੇ ਨਾਲ, ਨੰਬਰ ਪੰਜਾਬ ਆ।
ਧਰਮੇ ਆਹ ਕੰਡੀਸ਼ਨ ਦਿਖਾ ਟਰੈਕਟਰ ਦੀ ਇਧਰੋਂ, ਕਿੰਨਾ ਸਾਫ਼ ਟਰੈਕਟਰ ਆ ਬਈ। ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਸੁਖਪ੍ਰੀਤ,
ਇਹਦੀ 4.15 ਦੀ ਡਿਮਾਂਡ ਆ।
4,15,000 ਰੁਪਏ ਡਿਮਾਂਡ ਹੈ, ਮਾਡਲ 2014।
14, ਹਾਂ ਜੀ।
ਤੇ ਇਹ ਕਿੰਨੇ ਕੁ ਦਾ ਦੇ ਦਾਂਗੇ ਆਪਾਂ?
ਇਹ ਪੂਰੇ 4 ਦਾ ਦੇ ਦਾਂਗੇ।
ਪੂਰੇ 4 ਲੱਖ ਦਾ।
ਹਾਂ ਜੀ।
ਮਾਣ ਤਾਣ ਦਾ 4 ਦੇ ਵਿੱਚੋਂ ਵੀ ਕਰਨਾ ਪਊ।
ਕਰ ਦਾਂਗੇ ਉਹ ਤਾਂ ਕੋਈ ਨਹੀਂ।
ਲੈ ਮਿੱਤਰੋ, 4 ਲੱਖ ਦੇ ਵਿੱਚੋਂ ਵੀ ਮਾਣ ਤਾਣ ਹੋ ਜੂ ਜੇ ਕਿਸੇ ਸੱਜਣ ਨੇ ਟਰੈਕਟਰ ਲੈਣਾ। ਸੋਨਾਲੀਕਾ DI 750, ਹਨਾ? ਇਹ ਹੈਗਾ 2014 ਮਾਡਲ ਤੇ ਇੱਧਰਲਾ ਹੈਗਾ ਤੇ 2007 ਮਾਡਲ, ਹਨਾ?
7 ਮਾਡਲ।
ਟਰੈਕਟਰ ਸੱਜਣੋ ਦੋਨੇ ਘੈਂਟ ਨੇ, ਦੋਨਾਂ ਦੀ ਗਾਰੰਟੀ ਆ, ਕਾਗਜ਼ ਪੇਪਰਾਂ ਦੀ ਤੁਹਾਡੀ ਗਾਰੰਟੀ ਆ।
ਹਾਂ, ਗਾਰੰਟੀ ਹੈ, ਪੂਰੀ ਗਾਰੰਟੀ ਪਰ।
ਓਕੇ, ਤੇ ਇੱਕ ਵਾਰੀ ਨੰਬਰ ਬੋਲੀ ਆਪਣਾ।
9417971731।
9417971731।
31, ਹਾਂ ਜੀ।
ਨਾ ਬਾਈ ਦਾ ਸੁਖਪ੍ਰੀਤ। ਤੁਹਾਡਾ ਪਿੰਡ ਕਿਹੜਾ?
ਬਰਨਾਲੇ ਹੀ ਲੋਕਲ, ਹਾਂ।
ਬਰਨਾਲੇ ਰਹਿੰਦੇ ਹੋ। ਕਿਹੜੇ ਪਾਸੇ ਮਤਲਬ ਬਰਨਾਲੇ ਤੁਸੀਂ?
ਹੰਡਾਇਆ ਰੋਡ ਤੇ ਘਰ ਹੈ ਜੀ ਆਪਣਾ।
ਹੰਡਾਇਆ ਰੋਡ ਤੇ ਘਰ ਹੈ।
ਹਾਂ।
ਤੇ ਲਓ ਮਿੱਤਰੋ, ਜਿਹੜੇ ਵੀ ਸੱਜਣ ਨੇ ਜਿਹੜਾ ਵੀ ਟਰੈਕਟਰ ਲੈਣਾ, ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ, ਫਟਾਫਟ ਸੰਪਰਕ ਕਰ ਲਿਓ। ਕਰ ਦਿਓ ਵੀਡੀਓ ਸ਼ੇਅਰ ਜੀ।